ਬਹੁਤ ਹੀ ਸਤਿਕਾਰਯੋਗ ਸਰੋਤਿਓ, Manjit Kaur ਗਿੱਲ janda ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਹਾਸਿਆਂ ਦੇ ਬਾਦਸ਼ਾਹ ਜਸਵਿੰਦਰ ਭੱਲਾ ਜੀ ਨੂੰ ਸ਼ਰਧਾਂਜਲੀ ਦੇਣ ਲਈ ਦੋ ਸ਼ਬਦ ਲੈ ਕੇ ਹਾਜ਼ਰ ਹਾਂ ਜੀ। ਪੂਰੀ ਦੁਨੀਆ ਨੂੰ ਪੈ ਗਿਆ ਨਾ ਪੂਰਾ ਹੋਣ ਵਾਲਾ ਘਾਟਾ, ਅਚਾਨਕ ਹੀ ਟੁਰ ਗਿਆ ਚਤਰਾ ਚਾਚਾ। ਮਾਂ ਦੀਆਂ ਅੱਖਾਂ ਸਾਹਮਣੇ ਟੁਰਿਆ ਹਾਸਿਆਂ ਦਾ ਵਣਜਾਰਾ, ਸਤਵੰਤ ਕੌਰ ਦੇ ਹਾਸੇ ਲੁੱਟ ਕੇ ਲੈ ਗਿਆ ਅੱਖੀਆਂ ਦਾ ਤਾਰਾ। ਸਾਰੀ ਦੁਨੀਆ ਨੂੰ ਹਸਾਉਣ ਵਾਲਾ ਕੁੱਲ ਦੁਨੀਆ ਨੂੰ ਰੁਆ ਗਿਆ। ਦਿੱਗਜ ਪੰਜਾਬੀ ਕਲਾਕਾਰ ਫਿਲਮ ਇੰਡਸਟਰੀ ਨੂੰ ਵੱਡਾ ਘਾਟਾ ਪਾ ਗਿਆ। ਉਸ ਦੀ ਅਦਾਕਾਰੀ ਦਾ ਦੁਨੀਆ ਲੋਹਾ ਮੰਨਦੀ ਸੀ, ਸੁਣ ਸੁਣ ਕੇ ਹਾਸੇ ਛਣਕਾਟੇ ਰੂਹ ਖੁਸ਼ ਕਰਦੀ ਸੀ। ਕਲਾਸਰੂਮ ਵਿੱਚ ਭੱਲਾ ਸਾਹਿਬ ਜੀ ਦਾ ਵੱਖਰਾ ਹੀ ਰੂਪ ਸੀ। ਅਧਿਆਪਕ ਤੇ ਵਿਦਿਆਰਥੀ ਵਾਲਾ ਰਿਸ਼ਤਾ ਮਜ਼ਬੂਤ ਸੀ। ਵਧੀਆ ਇਨਸਾਨ ਤੇ ਫਾਦਰ ਫਿਗਰ ਸੀ। ਹਰ ਇੱਕ ਦੇ ਦਿਲ ਵਿੱਚੋਂ ਕੱਢ ਦਿੰਦਾ ਦਲਿੱਦਰ ਸੀ। ਸੋਹਣੀ ਪੱਗ ਬੰਨ੍ਹਣ ਵਾਲਾ ਹਾਸਿਆਂ ਦਾ ਵਣਜਾਰਾ ਸੀ। ਲੋੜਵੰਦ ਲੋਕਾਂ ਦਾ ਝੱਟ ਬਣ ਜਾਂਦਾ ਸਹਾਰਾ ਸੀ। ਵਿਲੱਖਣ ਸਿਤਾਰਾ ਅੱਜ ਸਾਡੇ ਨਾਲ ਰੁੱਸ ਗਿਆ। ਅੰਤਰਰਾਸ਼ਟਰੀ ਪੱਧਰ ਦਾ ਅਦਾਕਾਰ ਸਾਡੇ ਤੋਂ ਖੁੱਸ ਗਿਆ। ਜਗਮਗ ਕਰਦਾ ਚਿਹਰਾ, ਆਪਣੇ ਲਈ ਆਪ ਡਾਇਲੋਗ ਲਿਖਦਾ ਸੀ। ਹਰ ਇੱਕ ਅਦਾਕਾਰ ਉਸ ਕੋਲੋਂ ਬੇਮਿਸਾਲ ਡਾਇਲੋਗ ਬੋਲਣੇ ਸਿੱਖਦਾ ਸੀ। ਗੁੱਸਾ ਨਾ ਗਿਲਾ ਕਿਸੇ ਨਾਲ ਕਰਦਾ ਸੀ, ਹੱਸਦਾ ਹੀ ਰਹਿੰਦਾ ਸੀ। ਮੋਹਰਲੀ ਕਤਾਰ ਵਿੱਚ ਖੜ੍ਹ ਕੇ ਲੋਕਾਂ ਦੇ ਦਿਲਾਂ 'ਚ ਵਸਦਾ ਰਹਿੰਦਾ ਸੀ। ਗਿੱਲ janda ਆਖੇ, ਮਿਹਰ ਮਿੱਤਲ ਤੋਂ ਬਾਅਦ ਜਸਵਿੰਦਰ ਭੱਲਾ ਦਾ ਵੱਡਾ ਨਾਮ ਸੀ, ਪਰ ਪਤਾ ਨਹੀਂ ਸੀ ਕਿ ਅੱਜ ਬਾਈ ਅੱਠ ਪੱਚੀ ਅਲਵਿਦਾ ਵਾਲੀ ਸ਼ਾਮ ਸੀ। ਗਿੱਲ janda ਆਖੇ, ਮਿਹਰ ਮਿੱਤਲ ਤੋਂ ਬਾਅਦ ਜਸਵਿੰਦਰ ਭੱਲਾ ਦਾ ਵੱਡਾ ਨਾਮ ਸੀ, ਪਰ ਪਤਾ ਨਹੀਂ ਕਿ ਅੱਜ ਬਾਈ ਅੱਠ ਪੱਚੀ ਅਲਵਿਦਾ ਵਾਲੀ ਸ਼ਾਮ ਸੀ। ਬਹੁਤ ਬਹੁਤ ਧੰਨਵਾਦ ਜੀ।